ਹੈ ਕਿ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜੀ ਨੇ ਕਿਹਾ ਹੈ ਕਿ ਉਹ ਅ, ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨਾਲ ਡਿਬੇਟ ਕਰਨਾ ਚਾਹੁੰਦੇ ਆ। ਵੈਸੇ ਪੰਜਾਬੀ ਸਾਰੇ ਜਾਣਦੇ ਆ ਕਿ ਕੁਝ ਸਮਾਂ ਪਹਿਲਾਂ ਲੁਧਿਆਣੇ ਦੀ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਵੱਡੇ ਸਵਾਲਾਂ ਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਉਦੋਂ ਵੀ ਇੱਕ ਓਪਨ ਡਿਬੇਟ ਰੱਖੀ ਸੀ, ਪਰ ਉਦੋਂ ਬੀਜੇਪੀ ਦਾ ਕੋਈ ਵੀ ਲੀਡਰ ਜਿਹੜਾ ਹੈ, ਹਿੰਮਤ ਨਹੀਂ ਜੁਟਾ ਪਾਇਆ ਉਸ ਡਿਬੇਟ ਦੇ ਵਿੱਚ ਜਾਣ ਦੀ, ਔਰ ਪੂਰੇ ਪੰਜਾਬ ਨੇ ਇਹ ਚੀਜ਼ਾਂ ਦੇਖੀਆਂ। ਖੈਰ, ਜੇ ਬਿੱਟੂ ਜੀ ਕਹਿ ਰਹੇ ਨੇ ਤਾਂ ਉਹ ਡਿਬੇਟ ਦੇ ਵਿੱਚ ਜ਼ਰੂਰ ਆਉਣਗੇ, ਪਰ ਬਿੱਟੂ ਜੀ ਨੂੰ ਦੋ ਤਿੰਨ ਸਵਾਲ ਨੇ। ਜਦੋਂ ਤੁਸੀਂ ਡਿਬੇਟ ਤੇ ਆਓਗੇ, ਉਦੋਂ ਵੀ ਪੰਜਾਬ ਦੇਖੇਗਾ, ਉਸ ਤੋਂ ਪਹਿਲਾਂ ਕੁਝ ਸਵਾਲਾਂ ਦੇ ਜਵਾਬ ਤੇ ਦੇ ਦਿਓ। ਅੱਜ ਅ, ਮਾਨ ਸਾਹਿਬ ਨੇ ਬੜਾ ਸਪਸ਼ਟ ਰੂਪ ਦੇ ਵਿੱਚ ਅ, ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ ਕਿ ਕਿਸ ਤਰ੍ਹਾਂ ਕੇਂਦਰ ਸਰਕਾਰ ਦੇ ਕਹਿਣ ਦੇ ਉੱਤੇ ਪੰਜਾਬ ਦੀ ਅਸ- ਅਸੈਂਬਲੀ ਦੇ ਵਿੱਚ ਨਵਾਂ ਬਿੱਲ ਪਾਸ ਕੀਤਾ ਗਿਆ ਕਿ ਜਿਹੜਾ ਆਰਡੀਐਫ ਦਾ ਪੈਸਾ ਹੈਗਾ, ਉਹ ਸਿਰਫ ਮੰਡੀ ਨੂੰ ਜਾਣ ਵਾਲੀਆਂ ਸੜਕਾਂ ਤੇ ਖਰਚ ਕੀਤਾ ਜਾਊਗਾ। ਅੱਜ ਸਾਢੇ ਤਿੰਨ ਸਾਲ ਹੋ ਗਏ, ਫੁੱਟੀ ਕੌਡੀ ਜਿਹੜੀ ਆਰਡੀਐਫ ਦਾ ਪੈਸਾ ਜਿਹੜਾ ਪੰਜਾਬ ਨੂੰ ਨਹੀਂ ਦਿੱਤਾ ਗਿਆ। ਬਿੱਟੂ ਸਾਹਿਬ, ਜਰਾ ਚਾਨਣਾ ਤੇ ਪਾ ਦਿਓ, ਕਿਉਂ ਨਹੀਂ ਦਿੱਤਾ ਗਿਆ? ਦੂਸਰੇ ਬੰਨੇ ਮਨ- ਅਹ ਮੁੱਖ ਮੰਤਰੀ ਸਾਹਿਬ ਨੇ ਬੜਾ ਸਪਸ਼ਟ ਦੱਸਿਆ ਕਿ ਤੁਸੀਂ ਜਿਸ ਤਰੀਕੇ ਨਾਲ ਤੁਹਾਡੀ ਪਾਰਟੀ ਨੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਡਿਜ਼ਾਸਟਰ ਰਿਲੀਫ ਫੰਡ ਦਾ ਪੰਜਾਬ ਦੇ ਕੋਲੇ ਪਿਆ ਹੈ। ਮੁੱਖ ਮੰਤਰੀ ਸਾਹਿਬ ਨੇ ਬੜਾ ਸਪਸ਼ਟ ਦੱਸਿਆ ਹੈਗਾ ਕਿ ਜਦੋਂ ਦੀ ਸਾਡੀ ਸਰਕਾਰ ਬਣੀ ਹੈ, April ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਸਿਰਫ ਪੰਦਰਾਂ ਸੌ ਤੇ ਬਿਆਸੀ ਕਰੋੜ ਰੁਪਈਆ ਆਇਆ ਔਰ ਉਹਦੇ ਵਿੱਚੋਂ ਛੇ ਸੌ ਉਣੰਜਾ ਕਰੋੜ ਰੁਪਈਆ ਖਰਚ ਕੀਤਾ ਗਿਆ ਔਰ ਬਕਾਇਆ ਸਿਰਫ ਨੌਂ ਸੌ ਤੇ ਤੇਤੀ ਕਰੋੜ ਰੁਪਈਆ ਹੈਗਾ, ਜਦ ਕਿ ਤੁਸੀਂ ਬਾਰਾਂ ਹਜ਼ਾਰ ਕਹਿ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈਗੇ ਹੋ, ਕਿਉਂਕਿ ਤੁਹਾਡੀ ਸਰਕਾਰ ਨੇ, ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਜ਼ਖਮਾਂ ਦੇ ਉੱਤੇ ਨੂਣ ਛਿੜਕਿਆ ਹੋਇਆ ਸਿਰਫ ਸੋਲਾਂ ਸੌ ਕਰੋੜ ਰੁਪਈਆ ਦੇ ਕੇ। ਔਰ ਪੂਰੀ ਦੁਨੀਆ ਜਾਣਦੀ ਹੈ, ਈਵਨ ਪ੍ਰਧਾਨ ਮੰਤਰੀ ਸਾਹਿਬ ਨੇ ਖੁਦ ਮੰਨਿਆ ਹੈਗਾ ਕਿ ਬਹੁਤ ਵੱਡੀ ਤਬਾਹੀ ਹੋਈ ਹੈ। ਤੇ ਬਿੱਟੂ ਸਾਹਿਬ, ਇਸ ਦੇ ਉੱਤੇ ਵੀ ਚਾਨਣਾ ਪਾ ਦਿਓ, ਜੋ ਬਾਰਾਂ ਹਜ਼ਾਰ ਕਰੋੜ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ। ਔਰ ਉਸ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਮਾਨ ਸਾਹਿਬ ਨੇ ਇੱਕ ਚਿੱਠੀ ਕੇਂਦਰ ਸਰਕਾਰ ਨੂੰ ਲਿਖੀ ਸੀ, ਅੱਜ ਤੇਰਾਂ ਦਿਨ ਹੋ ਗਏ ਹੈ। ਉਸ ਦੇ ਵਿੱਚ ਬਕਾਇਦਾ ਉਹਨਾਂ ਨੇ ਪੰਜਾਬ ਦੇ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਸੈਂਟਰ ਕੋਲੇ ਬਕਾਇਆ ਹੈਗਾ, ਉਹ ਮੰਗਿਆ ਸੀ ਤੇ ਤੇਰਾਂ ਦਿਨ ਹੋ ਗਏ ਉਸ ਚਿੱਠੀ ਲਿਖੀ ਨੂੰ, ਅੱਜ ਤੱਕ ਉਸ ਚਿੱਠੀ ਦਾ ਜਵਾਬ ਨਹੀਂ ਆਇਆ। ਬਿੱਟੂ ਸਾਹਿਬ, ਉਸ ਚਿੱਠੀ ਦੇ ਉਠਾਏ ਗਏ ਜਿਹੜੇ ਸਵਾਲਾਂ ਬਾਰੇ ਵੀ ਕੁਝ ਪੰਜਾਬ ਦੇ ਲੋਕਾਂ ਨੂੰ ਦੱਸ ਦਿਓ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਡਿਬੇਟ ਦੇ ਵਿੱਚ ਹਿੱਸਾ ਜ਼ਰੂਰ ਲਓਗੇ, ਪਰ ਜਿਹੜੇ ਪੰਜਾਬ ਦੇ ਚਲੰਤ ਮੁੱਦੇ ਹੈਗੇ ਆ, ਜਿੱਦਾਂ ਮਾਨ ਸਾਹਿਬ ਨੇ ਸਪਸ਼ਟ ਰੂਪ ਦੇ ਵਿੱਚ ਤੁਹਾਡੇ ਸਾਹਮਣੇ, ਪੂਰੀ ਦੁਨੀਆ ਦੇ ਸਾਹਮਣੇ।